ਫਤੇਗੜ ਚੂੜੀਆਂ ਡੇਰਾ ਰੋਡ ਪਿੰਡ ਡੋਗਰ ਅਤੇ ਲਾਲੇ ਨੰਗਲ ਦੇ ਵਿਚਕਾਰ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਸਾਂਝੀ ਕਾਰਵਾਈ ਕਰਦੇ ਹੋਏ ਭਾਰੀ ਮਾਤਰਾਜ ਨਸ਼ੀਲਾ ਕੈਮੀਕਲ ਫੜਿਆ ਗਿਆ ਇਸ ਬੰਦੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਵਿਜੇ ਕੁਮਾਰ ਤੇ ਐਸਏਆਈ ਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਡੇਰਾ ਰੋਡ ਉੱਪਰ ਕਿਸੇ ਨੇ ਸੜਕ ਕੰਡੇ ਨਸ਼ੀਲੇ ਪਦਾਰਥ ਲਪੋਕੇ ਰੱਖੇ ਹਨ ਇਸ ਉੱਪਰ ਫਤੇਗੜ ਚੂੜੀਆਂ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਸਾਂਝੀ ਕਾਰਵਾਈ ਕਰਦੇ ਫਤਿਹਗੜ ਚੁੜੀਆਂ ਤੇ थाना ਤੋਂ 3 ਕਿਲੋਮੀਟਰ ਦੂਰੀ ਤੇ ਡੇਰਾ ਰੋਡ ਤੇ ਭਾਰੀ ਮਾਤਰਾ ਡਰਮਾਂ ਦੇ ਵੱਡੇ ਕੈਨਾਂ ਚ ਲੁਕੋ ਕੇ ਰੱਖਿਆ ਗਿਆ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ ਉਹਨਾਂ ਦੱਸਿਆ ਕਿ ਫੜੇ ਗਏ ਨਸ਼ੀਲੇ ਕੈਮੀਕਲ ਨੂੰ ਲੈਬ ਚ ਜਾਂਚ ਲਈ ਭੇਜਿਆ ਜਾਵੇਗਾ ਅਤੇ ਜੋ ਵੀ ਰਿਪੋਰਟ ਆਵੇਗੀ ਉਸ ਅਨੁਸਾਰ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਉਤਰਾ ਫੜਿਆ ਕੀ ਆ ਜੀ ਲਿਕਵਿਡ ਮਟੀਰੀਅਲ ਕੋਈ ਹੈ ਹਾਂਜੀ ਲਿਕਵਿਡ ਹੈ ਕੋਈ ਜੀ ਕਿਸ ਤਰ੍ਹਾਂ ਦਾ ਲਿਕਵਿਡ ਹੈ ਜੀ ਲਿਕਵਿਡ ਵਾਈਟ ਕਲਰ ਦਾ ਹੈ ਜਿਵੇਂ ਜਿਹਾ ਪਾਣੀ ਵਾਲਾ ਹੁੰਦਾ ਇਹ ਐਲਕੋਹਲ ਹੈ ਜਾਂ ਕੀ ਹੈ ਸ਼ਰਾਬ ਹੈ ਜਾਂ ਲਾਹਣ ਹੈ ਕੀ ਹੈ ਜੀ ਇਹ ਦੋਵੇਂ ਅਸੀਂ ਕੁਝ ਕੈਂਸਲ ਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ ਉਸ ਵਕਤ ਸਾਈਡੋਂ ਪਾਵਾਂਗੇ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਆਪਣਾ ਐਸਟੇਨੋ ਨੇ ਫਾਰਮ ਕਰਤਾ ਸੀਗਾ ਮੁੱਕ ਤੇ ਆ ਕੇ ਉਹਨਾਂ ਨੇ ਜਿਹੜੀ ਤਰੀਕਾ ਕਾਰਵਾਈ ਕੀਤੀ ਹੈ ਤੇ ਇਹ ਪਰਚਾ ਹੁਣ ਅੰਰੀਸ਼ ਤੇ ਅਗੇਂਸ ਕਿਤਾਇਆ ਇਹ ਈਟੋ ਸਾਹਿਬ ਵੀ ਆਏ ਸੀਗੇ ਹਾਂ ਉਹਨਾਂ ਦਾ ਕੋਈ ਆਪਣਾ ਕੋਈ ਕੰਮ ਸੀਗਾ ਹੋਰ ਵੀ ਪਰ ਇਹ ਹਲੇ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਕਿਸ ਤਰ੍ਹਾਂ ਦਾ ਲਿਕੁਇਡ ਸੀਗਾ ਜੀ ਨਹੀਂ ਹਲੇ ਕੁਛ ਨਹੀਂ ਹੋ ਗਿਆ ਇਹ ਲੈਬ ਟੈਸਟ ਰਿਪੋਰਟ ਦਵਾ ਦੀ ਆਏਗਾ ਜੀ ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕੀ ਹੋ ਰਹੀ ਹੈ ਐਸੇ ਸਾਹਿਬ ਵੱਲੋਂ ਕਹੋ ਤੇ ਤਿਆਰੀ ਕਰ ਲਈ ਹਾਂ ਜੀ ਰਵਿੰਦਰ ਸਿੰਘ ਜੀ ਅੱਜ ਪਿੰਡ ਡੋਗਰ ਦੇ ਨਜ਼ਦੀਕ ਡੇਰਾ ਰੋਡ ਤੋਂ ਭਾਰੀ ਮਾਤਰਾ ਚ ਇੱਕ ਲਿਕੁਇਡ ਅਲਕੋਹਲ ਟਾਈਪ ਚੀਜ਼ ਫੜੀ ਗਈ ਹੈ ਕੀ ਇਹ ਸੀ ਤੁਸੀਂ ਰੇਟ ਕੀਤੀ ਸੀ ਇੱਥੇ ਗਏ ਸੀ ਸਰਚ ਕੀਤਾ ਸੀਗਾ ਇਹ ਜਿਹੜਾ ਤੇ ਇਹਨਾਂ ਸਪੈਸ਼ਲ ਨਾਕਾਬੰਦੀ ਮਾਨਜੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡੀਪੀ ਸਾਹਿਬ ਦੀ ਜੋਗ ਉਹ ਵੀ ਇਥਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਣੇ ਇਥਾਂ ਜਿਹੜੀ ਇਹ ਨਾਕਾਬੰਦੀ ਕੀਤੀ ਸੀ ਉਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਵੀ ਹੋ ਰਿਹਾ ਸੀ ਜਿਹੜਾ ਜੀ ਅਕਸਾਈਜ਼ ਇੰਸਪੈਕਟਰ ਸਾਹਿਬ ਨੇ ਫੁਲਾਨੀ ਜਗ੍ਹਾ ਤੇ ਲਾਰੇ ਨਗਰ ਲਾਗੇ ਉਹ ਕੋਈ ਤਰਲ ਪਦਾਰਥ ਚੜਾ ਨਾ ਡੋਕਰ ਨੇ ਨਹੀਂ ਹਾਂ ਡੋਕਰ ਤੇ ਨਹੀਂ ਜੀ ਠੀਕ ਆ ਜਿਹੜਾ ਕੋਈ ਚੀਜ਼ ਗ੍ਰੰਥ ਕੀਤੀ ਹੈ ਉੱਤੇ ਪਹੁੰਚ ਉਹ ਤੇ ਪਹੁੰਚਿਆ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਾਮਾ ਤੇ ਦੋ ਕਹਿਣ ਸਾਡੇ ਵਾਲੇ ਕਿਤੇ ਜਿਹੜਾ ਉਹਨੂੰ ਪੁੱਛਿਆ ਹਿੱਤੇ ਕੀ ਚੀਜ਼ ਆ ਉਹਨਾਂ ਦੱਸਿਆ ਸੀ ਇਹ ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਹਾਦਦੇ ਹਨ ਉਹਦੇ ਅਨਸਾਰ ਇਹ ਕਾਰਵਾਈ ਕਰ ਰਹੇ ਨੇ